ਸਵਾਗਤ ਹੈ ਦਰਸ਼ਕੋ, ਤੁਸੀਂ ਦੇਖ ਰਹੇ ਹੋ Real Fact News, ਮੈਂ ਤੁਹਾਡਾ ਆਪਣਾ ਪ੍ਰਦੀਪ ਢਿੱਲੋਂ। ਜਿਵੇਂ ਕਿ ਤੁਹਾਨੂੰ ਪਤਾ ਹੈ, ਹਲਕਾ ਨਿਹਾਲ ਸਿੰਘ ਵਾਲਾ ਦੇ ਵਿੱਚ ਬੀਤੇ ਕੱਲ ਪਰਮਿੰਦਰ ਡਿੰਪਲ ਵੱਲੋਂ ਜਿਹੜਾ ਇੱਕ ਵੱਡੀ ਮੀਟਿੰਗ ਕੀਤੀ ਗਈ, ਜਿਸ ਦੇ ਵਿੱਚ ਕੋਆਰਡੀਨੇਟਰ ਤਿਵਾੜੀ ਸਾਹਿਬ ਵੀ ਪਹੁੰਚੇ, ਅ, ਕਾਂਗਰਸ ਦੀ ਸੀਨੀਅਰ ਲੀਡਰਸ਼ਿਪ ਮੌਜੂਦ ਸੀ। ਉਸ ਤੋਂ ਬਾਅਦ ਪਰਮਿੰਦਰ ਡਿੰਪਲ ਨੇ ਜਿਹੜੀਆਂ ਆਪਣੀਆਂ ਗਤੀਵਿਧੀਆਂ ਹਲਕੇ ਦੇ ਵਿੱਚ ਤੇਜ਼ ਕਰ ਦਿੱਤੀਆਂ। ਕੋਕਰੀ ਕਲਾਂ ਦੇ ਵਿੱਚ ਅੱਜ ਪਹੁੰਚੇ ਹੈ, ਪਰਮਿੰਦਰ ਡਿੰਪਲ ਵੱਲੋਂ ਇੱਥੇ ਮੀਟਿੰਗ ਕੀਤੀ ਗਈ ਹੈ। ਆਓ ਆਪਾਂ ਗੱਲਬਾਤ ਕਰਦੇ ਹਾਂ ਅੱਜ ਦੀ ਇਸ ਮੀਟਿੰਗ ਅ, ਬਾਰੇ, ਪੁੱਛਦੇ ਹਾਂ ਉਹਨਾਂ ਤੋਂ ਤੇ ਜਾਣਦੇ ਹਾਂ ਕਿ ਉਹਨਾਂ ਦੀਆਂ ਅਗਲੀਆਂ ਜਿਹੜੀਆਂ ਗਤੀਵਿਧੀਆਂ ਨੇ ਕੀ ਨੇ, ਕੀ ਉਹਨਾਂ ਦਾ ਪ੍ਰੋਗਰਾਮ ਹੈ। ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਡੇ ਨਾਲ ਡਿੰਪਲ ਜੀ ਮੌਜੂਦ ਨੇ, ਉਹਨਾਂ ਦੇ ਨਾਲ ਕੋਕਰੀ ਕਲਾਂ ਦੀ ਸੀਨੀਅਰ ਲੀਡਰਸ਼ਿਪ, ਸਾਰੇ ਮੁਅੱਜ਼ਜ਼ ਮਹਿਮਾਨ। ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਝਲਕ ਸਾਰੇ ਅ, ਅ, ਜਿਹੜੇ ਮੈਂਬਰ ਸਾਹਿਬਾਨ ਬੈਠੇ ਨੇ, ਸਾਰਿਆਂ ਦੀ ਇੱਕ ਝਲਕ ਜ਼ਰੂਰ ਕੈਪਚਰ ਕਰ ਲਓ। ਸੋ ਸਾਡੇ ਨਾਲ ਇਸ ਵਕਤ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਪਰਮਿੰਦਰ ਡਿੰਪਲ ਜੀ ਮੌਜੂਦ ਨੇ, ਜਿਹੜੇ ਕਿ ਹਲਕਾ ਨਿਹਾਲ ਸਿੰਘ ਵਾਲਾ ਤੋਂ, ਜਿਨ੍ਹਾਂ ਨੇ ਅ, ਮਜ਼ਬੂਤ ਦਾਅਵੇਦਾਰੀ ਜਿਹੜੀ ਟਿਕਟ ਦੀ ਠੋਕੀ ਹੈ। ਬੀਤੇ ਕੱਲ ਬਹੁਤ ਵੱਡੀ ਮੀਟਿੰਗ ਕੀਤੀ ਹੈ। ਅੱਜ ਕੋਕਰੀ ਕਲਾਂ ਦੇ ਵਿੱਚ ਅ, ਜਿਹੜੀ ਇੱਕ ਮੀਟਿੰਗ ਰੱਖੀ ਗਈ ਹੈ, ਅੱਜ ਦੀ ਮੀਟਿੰਗ ਬਾਰੇ ਪਹਿਲਾਂ ਥੋੜਾ ਜਿਹਾ ਚਾਨਣਾ ਪਾਓ ਡਿੰਪਲ ਜੀ।
ਦੇਖੋ ਪ੍ਰਦੀਪ ਜੀ, ਸਭ ਤੋਂ ਪਹਿਲਾਂ ਤੁਹਾਡਾ ਬੜਾ ਧੰਨਵਾਦ। ਅਸੀਂ ਜਿੱਥੇ ਤੁਹਾਨੂੰ ਬੇਨਤੀ ਕਰਦੀ ਹੈ, ਤੁਸੀਂ ਉੱਥੇ ਪਹੁੰਚਦੇ ਹੋ। ਕੱਲ ਵਾਲੇ ਪ੍ਰੋਗਰਾਮ ਤੋਂ ਬਾਅਦ ਸਾਡਾ ਪ੍ਰੋਗਰਾਮ ਬਣਿਆ ਸੀ ਵੀ ਆਪਾਂ ਕੋਕਰੀ ਦੇ ਵਿੱਚ ਪ੍ਰੋਗਰਾਮ ਰੱਖਣਾ। ਸੋ ਸਾਡਾ ਬੜਾ ਸਤਿਕਾਰਯੋਗ ਮੇਰਾ ਕਿੰਦੋ ਵੱਡਾ ਭਰਾ ਵਾ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੀ ਰਹਿਨਮਾਈ ਹੇਠ, ਸਾਡੇ ਬੌਬੀ ਜੀ ਪੰਚਾਇਤੀ ਰਾਜ ਦੇ ਪ੍ਰਧਾਨ ਨੇ ਪੰਜਾਬ ਦੇ, ਉਹਨਾਂ ਦੀ ਰਹਿਨਮਾਈ ਹੇਠ ਔਰ ਸੰਦੀਪ ਸੰਧੂ ਜੀ ਦੀ ਸਿਫਾਰਿਸ਼ ਤੇ ਇਹਨਾਂ ਨੂੰ ਪੰਚਾਇਤੀ ਰਾਜ ਬਲਾਕ ਅਜੀਤਵਾਲ ਦਾ ਪ੍ਰਧਾਨ ਬਣਾਇਆ ਗਿਆ ਵਾ। ਸੋ ਬਹੁਤ ਬਹੁਤ ਇਹਨਾਂ ਨੂੰ ਮੁਬਾਰਕਾਂ। ਸੋ ਬੜਾ ਲੱਗੇ ਹੋਏ ਆ, ਤੁਹਾਡੇ ਸਾਹਮਣੇ ਆ। ਕੋਸ਼ਿਸ਼ ਹੈ ਵੀ ਪਿੰਡ ਪਿੰਡ ਜਾ ਕੇ ਆਪ ਦੇ ਸਾਰੀ ਕਾਂਗਰਸ ਨੂੰ ਮਿਲਿਆ ਜਾਵੇ। ਜਿਹੜੇ ਬੰਦੇ ਘਰਾਂ 'ਚ ਬਹਿ ਗਏ, ਪਿਛਲੇ ਦਸਾਂ ਸਾਲਾਂ ਦੇ ਵਿੱਚ ਸਾਡੇ ਹਲਕੇ 'ਚ ਬੜੀ ਤਰਾਸਦੀ ਹੋਈ ਵੀ ਜਦੋਂ ਕੋਈ ਬਾਹਰਲਾ ਬੰਦਾ ਆਪਾਂ ਲਿਆਉਣੇ ਆ ਤੇ ਜਿਹੜੀ ਪੁਰਾਣੀ ਕਾਂਗਰਸ ਹੁੰਦੀ ਉਹ ਮੰਨਦੀ ਨਹੀਂ ਫਿਰ,
ਹੂੰ ਹੂੰ
ਕਿਉਂਕਿ ਜਿਹਦਾ ਘਰ ਆ ਕੇ ਮੱਲਾਂਗੇ ਉਹ ਫਿਰ ਤੁਹਾਨੂੰ ਮੰਨੂਗਾ ਨਹੀਂ।
ਹੂੰ
ਉਹ ਫਿਰ ਸ਼ਾਂਤੀ ਨਾਲ ਘਰੇ ਬਹਿ ਜੂ। ਉਹ ਬੰਦੇ ਹੁਣ ਅਸੀਂ ਉਠਾਏ, ਸਾਰੇ ਪਿੰਡਾਂ 'ਚ ਉਠਾਏ ਆ। ਉਹਨਾਂ ਨੂੰ ਬੇਨਤੀ
ਜਿਨ੍ਹਾਂ ਨੂੰ ਟਕਸਾਲੀ ਕਾਂਗਰਸੀ ਤੁਸੀਂ ਕਹੇ।
ਉਹਨਾਂ ਨੂੰ ਬੇਨਤੀ ਕੀਤੀ ਦੋ ਦੋ ਤਿੰਨ ਤਿੰਨ ਪੀੜ੍ਹੀਆਂ ਵਾਲਿਆਂ ਨੂੰ ਵੀ ਭਰਾਓ, ਜੇ ਸਾਡੇ ਤੋਂ ਕੋਈ ਗਲਤੀ ਹੋ ਗਈ ਹੈ ਸਾਨੂੰ ਮਾਫੀ ਦਿਓ ਤੇ ਤੁਸੀਂ ਉੱਠ ਕੇ ਅੱਗੇ ਲੱਗੋ।
ਹੂੰ ਕੱਲ ਵਾਲੀ ਜਿਹੜੀ ਮੀਟਿੰਗ ਹੈ ਉਸ ਨੂੰ ਕਿਵੇਂ ਆਂਕਦੇ ਹੋ? ਕਿਉਂਕਿ ਕਈ ਗੱਲਾਂ ਹੋ ਰਹੀਆਂ ਸੋਸ਼ਲ ਮੀਡੀਆ ਤੇ ਵੀ, ਕੁਝ ਸਵਾਲ ਵੀ ਖੜੇ ਕੀਤੇ ਜਾ ਰਹੇ ਆ, ਆਪਾਂ ਉਹ ਵੀ ਗੱਲ ਕਰਾਂਗੇ। ਪਹਿਲਾਂ ਅ, ਤੁਹਾਡੇ ਮੁਤਾਬਕ ਕੱਲ ਵਾਲੀ ਮੀਟਿੰਗ ਕਿਵੇਂ ਰਹੀ?
ਦੇਖੋ, ਅਸੀਂ ਬੜੇ ਸਤਿਕਾਰ ਨਾਲ ਲੋਕਾਂ ਨੂੰ ਸੁਨੇਹੇ ਲਾਏ ਸੀ। ਲੋਕਾਂ ਦੇ ਪਿਆਰ ਨੇ ਕੱਲ ਦੱਸਤਾ ਵੀ ਡਿੰਪਲ, ਅਸੀਂ ਤੇਰੇ ਨਾਲ ਖੜੇ ਆ। ਜਿੰਨੀ ਜੋਗਾ ਸੀ ਜਿਹੜਾ ਵੀ ਬੰਦਾ, ਕੋਈ ਪੰਚਾਇਤ ਮੈਂਬਰ ਹੈ, ਕੋਈ ਸਰਪੰਚ ਹੈ, ਕੋਈ ਬਲਾਕ ਸੰਮਤੀ ਹੈ, ਕੋਈ ਜ਼ਿਲ੍ਹਾ ਪ੍ਰੀਸ਼ਦ ਹੈ। ਦੇਖੋ, ਲੀਡਰਸ਼ਿਪ ਦੀ ਵੀ ਅਲੱਗ-ਅਲੱਗ ਦਾਇਰੇ ਹੈ।
ਹੂੰ
ਹਰ ਬੰਦੇ ਨੇ ਆਪਦੀ ਪੂਰੀ ਵਾਹ ਲਾਈ ਕੱਲ। ਸੋ ਤਿੰਨ ਚਾਰ ਸੌ ਬੰਦਾ ਉੱਥੇ ਤਕਰੀਬਨ ਤਿੰਨ ਸਾਢੇ ਤਿੰਨ ਚਾਰ ਸੌ ਕੁਰਸੀ ਲਾਈ ਸੀ, ਉੱਥੇ ਬੰਦਾ ਪਹੁੰਚਿਆ। ਮੈਂ ਫਿਰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸਾਰੇ ਨਿਹਾਲ ਸਿੰਘ ਵਾਲੇ ਦਾ, ਕਿਉਂਕਿ ਜਿੰਨਾ ਮਾਣ ਸਤਿਕਾਰ ਹਲਕੇ ਨੇ ਮੈਨੂੰ ਦਿੱਤਾ, ਮੈਂ ਤਾਂ ਦੇਣ ਹੀ ਨਹੀਂ ਦੇ ਸਕਦਾ।
ਆਫ the record ਮੇਰੇ ਨਾਲ ਇੱਕ ਦੋ ਜਿਹੜੇ ਕਾਂਗਰਸੀ ਆਗੂਆਂ ਦੀ ਗੱਲ ਹੋਈ, ਉਹਨਾਂ ਦਾ ਇੱਕ ਸਵਾਲ ਉਹਨਾਂ ਨੇ ਚੁੱਕਿਆ। ਉਹ ਕਹਿੰਦੇ ਕਿ ਜਿਹੜਾ ਸੱਤਰ ਪਚੱਤਰ ਦੇ ਕਰੀਬ ਜਿਹੜੇ ਪਿੰਡ ਨੇ ਹਲਕਾ ਨਿਹਾਲ ਸਿੰਘ ਵਾਲਾ ਚ ਪੈਂਦੇ ਆ, ਤੇ ਜਿਹੜਾ ਬੀਤੇ ਕੱਲ ਇਕੱਠ ਹੋਇਆ, ਇਹਦੇ ਵਿੱਚ ਸਿਰਫ ਗਿਣਤੀ ਦੇ ਚਾਰ ਤਿੰਨ ਚਾਰ ਪਿੰਡਾਂ ਦੇ ਜਿਹੜੇ ਸ਼ਮੂਲੀਅਤ ਸੀਗੀ, ਬਾਕੀ ਪਿੰਡਾਂ ਤੋਂ ਉਹ ਕਹਿੰਦੇ ਕੋਈ ਨਹੀਂ ਆਇਆ। ਦੂਜੇ ਨੰਬਰ ਤੇ ਉਹ ਕਹਿੰਦੇ ਕਿ ਜਿਹੜੇ ਪਿੰਡਾਂ 'ਚ ਜਿਹੜੇ ਕਾਂਗਰਸ ਦੀ ਵਾਗਡੋਰ ਸੰਭਾਲ ਰਹੇ ਆ ਜਾਂ ਤੁਰੇ ਹੋਏ ਆ ਕਾਂਗਰਸ ਪਾਰਟੀ ਨਾਲ, ਉਹ ਨਹੀਂ ਆਏ ਹੈਗੇ। ਤੇ ਇਹ ਕੀ ਹੈਗਾ ਕਾਰਨ, ਕੀ ਇਹਦੇ 'ਚ ਸੱਚਾਈ ਹੈ?
ਉਹ ਤਾਂ ਮੈਂ ਦੇਖੋ, ਚਲੋ ਪ੍ਰੋਪੋਗੰਡਾ ਇੱਕ ਸ਼ਬਦ ਹੈ, ਲੋਕ ਬੜਾ ਕਰਦੇ ਆ। ਸਾਡੇ ਹਲਕਾ ਨਿਹਾਲ ਸਿੰਘ ਵਾਲੇ 'ਚ ਨਾ ਪੰਜ ਛੇ ਬੰਦੇ ਆ, ਉਹਨਾਂ ਨੂੰ ਕੋਈ ਕੰਮ ਨਹੀਂ, ਸਵੇਰੇ ਇਕੱਠੇ ਹੋ ਜਾਂਦੇ ਆ ਤੇ ਡਿੰਪਲਾਂ 'ਚ ਕਿੱਥੇ ਗਿਆ?
ਹੂੰ
ਜੇ ਕੋਈ ਕਹਿੰਦਾ ਪੰਜਾਹ ਬੰਦੇ ਸੀ, ਉਹ ਕਹਿੰਦੇ ਨਹੀਂ ਨਹੀਂ, ਪੰਦਰਾਂ ਬੰਦੇ ਸੀ।
ਹੂੰ
ਇਹੋ ਜਿਹੀਆਂ ਬੇਤੁਕੀਆਂ ਗੱਲਾਂ ਕਰਦੇ ਆ। ਉਹਨਾਂ ਦਾ ਵੀ ਧੰਨਵਾਦ। ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ, ਮੇਰੇ ਕੋਈ ਘਰ ਦਾ ਕੰਮ ਨਹੀਂਗਾ ਜਾਂ ਮੇਰਾ ਕੋਈ ਗਦੌੜਾ ਨਹੀਂ ਫੇਰਿਆ ਹੋਇਆ ਹਲਕੇ 'ਚ।
ਹੂੰ
ਹਰ ਬੰਦਾ ਆਪਦੀ ਲੜਾਈ ਲੜਦਾ, ਆਪਦੀ ਮਿਹਨਤ ਕਰਦਾ। ਸੋ ਮੈਂ ਆਪਦੀ ਮਿਹਨਤ ਕਰੀ ਜਾਂਦਾ। ਜੇ ਹਾਈ ਕਮਾਨ ਨੇ ਮੈਨੂੰ ਕਿਹਾ ਜਾ ਕੇ ਤਕੜਾ ਹੋ ਕੇ ਉੱਤੇ ਤਿਆਰੀ ਕਰ, ਤੇ ਮੈਂ ਤਿਆਰੀ ਸ਼ੁਰੂ ਕਰਤੀ।
ਹੂੰ
ਜੇ ਤੁਹਾਨੂੰ ਮੇਰੇ ਤੇ ਕੋਈ ਗਿਲਾ ਹੈ ਤੇ ਮੇਰੇ ਨਾਲ ਬਹਿ ਕੇ ਨਿਬੜ ਲਓ।
ਹੂੰ
ਜੇ ਮੈਂ ਗਲਤ ਹੋਇਆ ਤਾਂ ਮੈਂ ਮਾਫੀ ਮੰਗ ਲੂੰਗਾ। ਮੇਰਾ ਇਹ 'ਚ ਕੋਈ ਮੈਨੂੰ ਫਰਕ ਨਹੀਂ ਪੈਂਦਾ। ਦੂਜੀ ਗੱਲ ਇਹ ਸੁਣ ਲਓ, ਮੈਨੂੰ ਕੋਈ ਮਤਲਬ ਨਹੀਂ ਮੇਰੇ ਦੋ ਸੌ ਬੰਦਾ ਸੀ ਕਿ ਸੌ ਬੰਦਾ ਸੀ।
ਹੂੰ
ਉੱਥੇ ਬੰਦੇ ਉਹ ਪਹੁੰਚੇ ਜਿਹੜੇ ਕਾਂਗਰਸ ਦੇ ਥੰਮ ਸੀ।
ਹੂੰ
ਸਰਦਾਰ ਸੱਗੜ ਸਿੰਘ ਨੂੰ ਮੈਂ ਪਿੱਪਲ ਕਹਿਣਾ ਹੁੰਦਾ ਕਾਂਗਰਸ ਦਾ।
ਹੂੰ
ਜਦੋਂ ਉਹੀ ਆ ਗਿਆ ਤੇ ਸਮਝੋ ਸਾਰਾ ਹਲਕਾ ਹੀ ਆ ਗਿਆ।
ਹੂੰ ਜੀ ਬਿਲਕੁਲ, ਪੁਰਾਣੇ
ਪੁਰਾਣੇ ਮੁੱਢ, ਕਾਂਗਰਸ ਦਾ ਮੁੱਢ, ਸਾਰੀ ਸਰਦਾਰ ਦਰਸ਼ਨ ਬਰਾੜ ਸਿੰਘ ਦੀ ਟੀਮ, ਜਿੰਨੇ ਜਿੰਨਾਂ ਨੂੰ ਵੀ ਅਸੀਂ ਕਿਹਾ, ਸਾਰੇ ਉੱਥੇ ਪਹੁੰਚੇ ਆ।
ਹੂੰ
ਸੋ ਮੈਂ ਉਹਨਾਂ ਨੂੰ ਬੇਨਤੀ ਕਰਦਾ, ਤੁਸੀਂ ਮੇਰੇ ਵੱਲ ਧਿਆਨ ਦੇਣ ਦੀ ਬਜਾਏ ਆਪਦੀ ਲੜਾਈ ਲੜੋ। ਕਿਸੇ ਨੂੰ ਮੇਰੇ ਹਲਕੇ 'ਚ ਕਈ ਬੰਦਿਆਂ ਨੂੰ ਫੋਨ ਕਰ ਕਰਕੇ ਕਹਿੰਦੇ ਆ ਕਿੰਨੇ ਬੰਦੇ ਸੀ, ਉਹ ਕਹਿੰਦੇ ਜੀ ਚਾਰ ਸੌ ਸੀ, ਡੇਢ ਸੌ ਸੀ, ਉਹ ਕਹਿੰਦੇ ਜੀ ਤਿੰਨ ਸੌ ਸੀ, ਪੰਜਾਹ ਸੀ।
ਹੂੰ ਹੂੰ
ਇਹੋ ਜਿਹੀਆਂ ਗੱਲਾਂ ਕਰਦੇ ਆ। ਮੈਂ ਉਹਨਾਂ ਨੂੰ ਬੇਨਤੀ ਕਰਦਾ, ਮੇਰੇ ਵੱਲੋਂ ਭਾਵੇਂ ਦਸ ਹਜ਼ਾਰ ਬੰਦਾ ਇਕੱਠਾ ਕਰ ਲਓ, ਮੈਨੂੰ ਕੋਈ ਉਹ ਨਹੀਂਗਾ।
ਹੂੰ ਹੂੰ
ਮੈਂ ਤਾਂ ਆਪਦਾ ਪੱਖ ਲੈ ਕੇ ਲੋਕਾਂ 'ਚ ਜਾਣਾ। ਜੇ ਲੋਕਾਂ ਨੂੰ ਮੈਂ ਚੰਗਾ ਲੱਗਦਾ ਹੋਇਆ ਤਾਂ ਲੋਕ ਮੇਰਾ ਪੱਖ ਸਵੀਕਾਰ ਲੈਣਗੇ। ਜੇ ਮੈਂ ਲੋਕਾਂ ਨੂੰ ਨਾ ਚੰਗਾ ਲੱਗਦਾ ਹੋਇਆ ਤਾਂ ਮੇਰਾ ਪੱਖ ਨਹੀਂ ਸੁਣਨਗੇ। ਜਿਹੜੇ ਇਹ ਗੱਲ ਦਾ ਰੌਲਾ ਪਾਉਂਦੇ ਆ, ਉਹਨਾਂ ਦਾ ਪੱਖ ਤੁਸੀਂ ਵੇਖ ਹੀ ਲਿਆ, ਅਠੱਤੀ ਤੋਂ ਅਠਾਈ ਰਹਿ ਗਈ, ਅਠਾਈ ਤੋਂ ਸੋਲਾਂ ਰਹਿ ਗਈ। ਹੁਣ ਇਸ ਤੋਂ ਬਾਅਦ ਸਾਡੀ ਕਾਂਗਰਸ ਹਿੰਮਤ ਨਹੀਂ ਬਚੀ, ਨਹੀਂ ਤਾਂ ਅੱਠ ਰਹਿ ਜਾਣੀ ਆ। ਅਸੀਂ ਤਾਂ ਸਾਰੇ ਕਾਂਗਰਸੀਆਂ ਨੇ ਮਿਹਨਤ ਨਾਲ ਸਤਾਈ ਦੇ ਵਿੱਚ ਟਿਕਟ ਵੀ ਕਾਂਗਰਸੀ ਨੂੰ ਲਿਆ ਕੇ ਦੇਣੀ ਆ ਤੇ ਐਮਐਲਏ ਵੀ ਕਾਂਗਰਸੀ ਬਣਾਉਣਾ।
ਇੱਕ ਅੱਪੂ ਜੋਸ਼ੀ ਹਿੰਮਤਪੁਰਾ, ਜਿਹੜੇ ਕਿ ਸਾਬਕਾ ਸਰਪੰਚ ਰਹੇ ਆ ਹਿੰਮਤਪੁਰਾ ਦੇ, ਉਹਨਾਂ ਤੇ ਸਵਾਲ ਖੜਾ ਕੀਤਾ ਜਾ ਰਿਹਾ ਕਿ ਉਹਨਾਂ ਨੂੰ ਕਾਂਗਰਸ ਦੇ ਵਿੱਚੋਂ ਕੱਢਿਆ ਹੋਇਆ ਤੇ ਉਹਨਾਂ ਨੂੰ ਪਰਮਿੰਦਰ ਡਿੰਪਲ ਨੇ ਆਪਣੀ ਸਟੇਜ ਤੇ ਬੁਲਾਇਆ, ਮੀਡੀਆ ਨੂੰ ਵੀ ਬਾਈਟਾਂ ਦਿੱਤੀਆਂ। ਉਹ ਕਹਿੰਦੇ ਕਿ ਜਿਹੜੇ ਕਾਂਗਰਸ ਚੋਂ ਪਾਰਟੀ ਚੋਂ ਕੱਢੇ ਹੋਏ ਲੋਕ ਹੈ, ਉਹਨਾਂ ਨੂੰ ਅਹ, ਅਹ, ਜਿਹੜਾ ਸਟੇਜ ਤੇ ਬਿਠਾ ਬੁਲਾ ਰਹੇ ਹੈ ਜਿਹੜਾ, ਇਹਦੇ ਬਾਰੇ ਕੀ ਕਹੋਗੇ?
ਇਹਨਾਂ ਦਾ ਤਾਂ ਵੱਸ ਨਹੀਂ ਚੱਲਦਾ। ਇਹਨਾਂ ਨੇ ਕਹਿਣਾ ਪਰਮਿੰਦਰ ਡਿੰਪਲ ਵੀ ਕੱਢਿਆ ਹੋਇਆ ਪਾਰਟੀ ਆ, ਜਿੰਨੀ ਮੂਹਰੇ ਦਸ ਪੰਦਰਾਂ ਕੁਰਸੀਆਂ ਤੇ ਬੰਦੇ ਬੈਠੇ, ਇਹ ਵੀ ਕੱਢੇ। ਇਹ- ਔਰ ਇੱਕ ਤੁਹਾਨੂੰ ਮੈਂ ਹੋਰ ਦੱਸ ਦਿਆਂ ਪ੍ਰਦੀਪ, ਕੱਲ ਨੂੰ ਇਸ ਮੀਟਿੰਗ ਦਾ ਵੀ ਪ੍ਰੋਪੋਗੰਡਾ ਚੱਲਣਾ।
ਹੂੰ ਹੂੰ
ਇਹਨਾਂ ਨੇ ਐ ਜ਼ੂਮ ਕਰ ਕਰ ਫੋਟੋਆਂ ਵੇਖਣੀਆਂ, ਆਹ ਵੀ ਕੱਢਿਆ ਪਾਰਟੀ 'ਚ, ਆਹ ਤਾਂ ਅਕਾਲੀ ਹੈ, ਆਹ ਤਾਂ ਫਲਾਣਾ।
ਹੂੰ।
ਬੇਤੁਕੀਆਂ ਗੱਲਾਂ ਕਰਦੇ ਆ।
ਹੂੰ।
ਜੋਸ਼ੀ ਕੋਈ ਪਾਕਿਸਤਾਨੀ ਨਹੀਂਗਾ, ਕਾਂਗਰਸ ਦਾ ਸਿਪਾਹੀ ਸੀ।
ਹੂੰ।
ਜੇ ਉਹਦਾ ਕੋਈ ਮਤਭੇਦ ਸੀ, ਪਾਰਟੀ ਨੇ ਉਹਨੂੰ ਜੋ ਵੀ ਕੀਤਾ, ਪਰ ਮੇਰਾ ਯੂਥ ਕਾਂਗਰਸ ਦਾ ਉਹ ਸਾਥੀ ਹੈ, ਮੇਰਾ ਭਰਾ,
ਹੂੰ। ਹੂੰ ਜੀ
ਅੱਗੇ ਵੀ ਆਉਂਦਾ ਰਹੂਗਾ।
ਤੁਸੀਂ ਹੁਣ ਅ, ਜੇ ਆਪਾਂ ਤੁਹਾਡੇ ਪ੍ਰੋਗਰਾਮਾਂ ਦੀ ਗੱਲ ਕਰੀਏ, ਅੱਜ ਅ, ਕੋਕਰੀ ਕਲਾਂ ਚ ਤੁਸੀਂ ਮੀਟਿੰਗ ਰੱਖੀ ਹੈ, ਕੀ ਇਹ ਮੀਟਿੰਗਾਂ ਦਾ ਸਿਲਸਿਲਾ ਹੁਣ ਜਿਹੜਾ ਲਗਾਤਾਰ ਗਤੀਵਿਧੀਆਂ ਤੇਜ਼ ਕੀਤੀਆਂ ਜਾਣਗੀਆਂ?
ਦੇਖੋ ਪ੍ਰਦੀਪ ਜੀ, ਥੋੜੇ ਦਿਨਾਂ ਤੱਕ ਨਾ ਸਾਡੀ ਅਸੀਂ ਰਿਹਾਇਸ਼ ਲਈ ਹੈ ਨਿਹਾਲ ਸਿੰਘ ਵਾਲਾ, ਉੱਥੇ ਰਿਹਾਇਸ਼ ਸ਼ੁਰੂ ਹੋ ਜਾਣੀ ਹੈ ਮੇਰੀ।
ਬਹੁਤ ਬਹੁਤ ਮੁਬਾਰਕ।
ਹਾਂ, thank you ਜੀ। ਔਰ ਦੂਜੀ ਗੱਲ ਇਹ ਹੈ, ਹਰ ਪਿੰਡ 'ਚ ਜਾਣਾ, ਆਪਦਾ ਪੱਖ ਰੱਖਣਾ ਤੇ ਪੁਰਾਣੇ ਕਾਂਗਰਸੀਆਂ ਨੂੰ ਕਹਿਣਾ, ਭਰਾਵੋ, ਐਤਕੀ ਧੋਖਾ ਨਹੀਂ ਹੋਣ ਦਿੰਦੇ ਤੁਹਾਡੇ ਨਾਲ, ਤੁਹਾਡਾ ਕੋਈ ਕਾਂਗਰਸੀ ਭਰਾ ਹੀ ਲਿਆਵਾਂਗੇ ਜਿਹਦਾ ਤੁਸੀਂ ਗੁੱਟ ਫੜ ਸਕੋ।
ਹੂੰ
ਸੋ ਇਹ ਤਾਂ ਤੁਸੀਂ ਵੇਖਿਆ ਹੋਣਾ, ਮੇਰਾ ਹਰ ਦਿਨ ਹੀ ਕਿਤੇ ਨਾ ਕਿਤੇ ਪ੍ਰੋਗਰਾਮ ਹੁੰਦਾ।
ਹੂੰ
ਜੇ ਲੋਕ ਮੈਨੂੰ ਪਿਆਰ ਕਰਦੇ ਆ ਤਾਂ ਹੀ ਬੁਲਾਉਂਦੇ ਆ।
ਹੂੰ
ਆ ਥੋੜੇ ਦਿਨ ਹੋ ਗਏ ਰਾਮੇ ਵੇਖ ਲਓ, ਕਿੱਡਾ ਵੱਡਾ ਪ੍ਰੋਗਰਾਮ ਸੀ ਹਰ ਪਿੰਡ 'ਚ ਹੀ।
ਹੂੰ
ਸੋ ਬੜੀ ਕੋਸ਼ਿਸ਼ ਕੀਤੀ ਇਹਨਾਂ ਨੇ ਨਿੱਕੀਆਂ ਨਿੱਕੀਆਂ। ਮੈਂ ਇਹਨਾਂ ਨੂੰ ਬੇਨਤੀ ਕਰਦਾ, ਜਿਹੜਾ ਵੀ ਜਿਨ੍ਹਾਂ ਨੂੰ ਐ ਲੱਗਦਾ ਪਰਮਿੰਦਰ ਡਿੰਪਲ ਸਾਡਾ ਵਿਰੋਧੀ ਹੈ, ਉਹਨਾਂ ਨੂੰ ਹੱਥ ਜੋੜ ਕੇ, ਇੰਨੀ ਸਾਰੀ ਕਰੀਮ ਬੈਠੀ ਹੈ ਨਿਹਾਲ ਸਿੰਘ ਵਾਲੇ ਦੀ, ਕੋਕਰੀ ਬੈਲਟ, ਅਜੀਤ ਵਾਲਾ ਬੈਲਟ ਦੀ, ਕਾਂਗਰਸ ਦੀ, ਜੇ ਕਿਸੇ ਨੂੰ ਮੇਰੇ ਤਾਂ ਗਿਲਾ ਹੈ, ਤਾਂ ਅਠਾਨਵੇਂ ਸੱਤ ਵੀਹ ਇੱਕੀ ਸੱਤ ਛਿਹੱਤਰ ਮੇਰਾ ਨੰਬਰ ਹੈ, ਮੈਨੂੰ ਜ਼ਰੂਰ ਫੋਨ ਕਰ ਲਵੇ।
ਹੂੰ ਹੂੰ ਹੂੰ
ਜੇ ਮੈਂ ਗਿਲਾ ਖਤਮ ਕਰ ਸਕਦਾ ਹੋਇਆ ਤੇ ਮੈਂ ਆਪਦੇ ਪਰਿਵਾਰ ਵੱਲੋਂ ਪੂਰੀ ਵਾਹ ਲਾ ਦੂੰਗਾ। ਸਰਦਾਰ ਮੁਖਤਿਆਰ ਸਿੰਘ ਤੋਂ ਇਸ ਪਰਿਵਾਰ ਦੀ ਸਿਆਸਤ ਸ਼ੁਰੂ ਹੋਈ ਹੈ।
ਐਮਐਲਏ ਸ਼ਿਪਾਂ ਵੇਖੀਆਂ, ਬੀਬੀ ਜਸਵੰਤ ਕੌਰ, ਉਸ ਤੋਂ ਬਾਅਦ ਮੇਰੀ ਮਾਂ ਬੀਬੀ ਜਗਦਰਸ਼ਨ ਕੌਰ ਘੈਂਟ ਲੀਡਰ, ਔਰ ਉਸ ਤੋਂ ਬਾਅਦ ਪਰਮਿੰਦਰ ਡਿੰਪਲ ਆਇਆ। ਜੇ ਸਾਡੇ ਤੇ ਕੋਈ ਨਿੱਕੀ ਹੋਈ ਜਾਂ ਅਸੀਂ ਕਿਸੇ ਦਾ ਕੋਈ ਮਾੜਾ ਕਰਮ ਕੀਤਾ ਹੋਇਆ ਤੇ ਆਪੇ ਜਨਤਾ ਸਾਡੇ ਝੋਲੀ ਪਾ ਦੂਗੀ। ਤੁਸੀਂ ਨਾ ਸਾਰੀ ਦਿਹਾੜੀ ਇਹਨਾਂ ਕੰਮਾਂ ਵੱਲ ਧਿਆਨ ਦਿਆ ਕਰੋ, ਆਪਦੀ ਸਿਆਸਤ ਵੱਲ ਧਿਆਨ ਦਿਓ।
ਜੀ। ਸੋ ਡਿੰਪਲ ਜੀ, ਅਹ, ਅੱਜ ਜਿਹੜੀ ਨਿਯੁਕਤੀ ਪੱਤਰ ਤੁਸੀਂ ਸੌਂਪਿਆ ਹੈ, ਅਹ, ਇਹਦੇ ਬਾਰੇ ਇੱਕ ਵਾਰੀ ਫੇਰ ਥੋੜਾ ਜਿਹਾ ਦਰਸ਼ਕਾਂ ਨੂੰ ਦੱਸ ਦਿਓ ਕਿ ਇਹ ਪੰਚਾਇਤੀ ਰਾਜ ਦਾ ਅਹ, ਜਿਹੜੀ ਪ੍ਰਧਾਨਗੀ ਦਿੱਤੀ ਗਈ ਪੰਚਾਇਤੀ, ਦੁਬਾਰਾ ਥੋੜਾ ਜਿਹਾ ਕਲੀਅਰ ਕਰ ਦਿਓ।
ਦੇਖੋ ਜੀ, ਇਹ ਇਹ ਜਿਹੜਾ ਸਾਡਾ ਭਰਾ ਵਾ ਵੱਡਾ ਕੁਲਵਿੰਦਰ ਕਿੰਦੂ, ਇਹ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਕਾਫੀ ਨੇੜੇ ਹੈ।
ਜੀ। ਜੀ।
ਬਾਈ ਨੇਮ ਇਸ ਬੰਦੇ ਨੂੰ ਉਹ ਜਾਣਦੇ ਆ ਔਰ ਕਈ ਵਾਰੀ ਮੇਰੇ ਨਾਲ ਚਰਚਾ ਹੋ ਚੁੱਕੀ ਹੈ।
ਹੂੰ।
ਉਹਨਾਂ ਦੇ ਕਹਿਣ ਤੇ ਹੀ ਇਹ ਪੰਚਾਇਤੀ ਰਾਜ ਦਾ ਬਲਾਕ ਪ੍ਰਧਾਨ ਬਣਿਆ।
ਪੰਚਾਇਤੀ ਰਾਜ ਦੇ ਬਲਾਕ ਅਜੀਤਵਾਲ ਦੇ ਪ੍ਰਧਾਨ ਬਣਾਏ ਗਏ ਆ ਜੀ।
ਬਲਾਕ ਪ੍ਰਧਾਨ ਬਣਿਆ, ਹਾਂਜੀ। ਔਰ ਉਹਨਾਂ ਨੇ ਚਿੱਠੀ ਉਹ ਉਹ, ਅਹ, ਤੁਸੀਂ ਕਿਸੇ ਦਫ਼ਤਰ ਤੋਂ ਜਿੱਦਣ ਕਿਤੇ ਫੋਨ ਤੇ ਗੱਲ ਹੋਈ, ਉਹਨਾਂ ਦੀ ਬੋਲਾਂ ਤੇ ਚਿੱਠੀ ਜਾਰੀ ਹੋਈ।
ਜੀ।
ਸੋ ਇਸੇ ਕਰਕੇ ਹਾਈ ਕਮਾਨ ਨੇ ਸਿੱਧੀ ਚਿੱਠੀ ਫੜਾਈ ਵੀ ਭਾਈ ਕਿੰਦੋ ਨੂੰ ਬਲਾਕ ਪ੍ਰਧਾਨ ਬਣਾਉਣਾ।
ਜੀ।
ਸੋ ਸਾਡੀ ਕੋਸ਼ਿਸ਼ ਕਿੰਦੋ ਨੂੰ ਇੱਥੇ ਰੱਖਣ ਦੀ ਨਹੀਂ ਕਿ ਜਿਵੇਂ ਜਿਵੇਂ ਸਾਡਾ ਕੰਮ ਚੱਲਦਾ ਰਹੂਗਾ, ਕਿੰਦੋ ਨੂੰ ਅਸੀਂ ਹੋਮਗਾਰਡ 'ਚ ਨਹੀਂ ਲਿਆਉਣਾ, ਕਿੰਦੋ ਨੂੰ ਅਸੀਂ ਐਸਐਸਪੀ ਬਣਾਉਣਾ।
ਜੀ। ਸੋ ਬਹੁਤ ਬਹੁਤ ਮੁਬਾਰਕਾਂ ਜੀ। ਅਹ, ਕਿੰਦੂ ਬਾਈ ਜੀ, ਤੁਸੀਂ ਕੁਝ ਕਹਿਣਾ ਚਾਹੋਗੇ? ਪਾਰਟੀ ਹਾਈ ਕਮਾਂਡ ਨੇ ਤੁਹਾਨੂੰ ਜ਼ਿੰਮੇਵਾਰੀ ਸੌਂਪੀ ਹੈ ਤੇ ਦੋ ਸ਼ਬਦ ਕੁਝ।
ਬੋਲੋ ਜੀ, ਧੰਨਵਾਦ ਕਰ ਦਿਓ ਸਾਰਿਆਂ ਦਾ।
ਤੇ ਮੈਂ ਧੰਨਵਾਦ ਹੀ ਕਰਨਾ ਚਾਹੁੰਦਾ ਜੀ ਰਾਜਾ ਵੜਿੰਗ ਜੀ ਦਾ, ਤੇ ਸਾਡੇ ਪੰਜਾਬ ਪ੍ਰਧਾਨ ਆ ਗਗਨਦੀਪ ਜੀ, ਫਿਰ ਡਿਸਟ੍ਰਿਕਟ ਪ੍ਰਧਾਨ ਦਵਿੰਦਰਪਾਲ ਜੀ।
ਜੀ। ਜੀ। ਜੀ।
ਉਦੋਂ ਜ਼ਿਆਦਾ ਧੰਨਵਾਦ ਮੇਰੇ ਭਾਈ ਦਾ ਕੁਲਵਿੰਦਰ ਡਿੰਪਲ, ਜਿਹੜੇ ਮੇਰੇ ਕੋਲ ਚਿੱਠੀ ਚਿੱਠੀ ਲੈ ਕੇ ਆਏ ਆ।
ਜੀ।
ਕੈਪ- ਕੈਪਟਨ ਸੰਦੀਪ ਸੰਧੂ ਜੀ, ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ। ਤੇ ਖਾਸ ਧੰਨਵਾਦ ਮੇਰਾ ਭਰਾ ਮੀਤਾ ਜੀ, ਜਿਨ੍ਹਾਂ ਦੇ ਸਹਿਯੋਗ ਨਾਲ ਮੈਂ ਬਣਿਆ ਹੋਇਆ ਪ੍ਰਧਾਨ।
ਜੀ। ਜੀ।
ਆਪਣੀ ਜ਼ਿੰਮੇਵਾਰੀ ਤਨਦੇਹੀ ਨਾਲ ਨਿਭਾਉਂਗਾ।
ਜੀ।
ਜਿਹੜੇ ਤੇ ਮੇਰੇ ਵਿਸ਼ਵਾਸ ਕੀਤਾ ਕਾਂਗਰਸ ਪਾਰਟੀ ਨੇ, ਉਹ ਤਾਂ ਮੈਂ ਖਰੇ ਉਤਰਨ ਦੀ ਕੋਸ਼ਿਸ਼।
ਜੀ। ਜੀ, ਬਹੁਤ ਬਹੁਤ ਮੁਬਾਰਕਾਂ ਜੀ। ਜੀ ਬਾਈ।
ਇਹ ਜਿਹੜਾ ਜਿੱਥੇ ਅੱਜ ਅਸੀਂ ਇਕੱਠੇ ਹੋਏ ਆ, ਇਹ ਮੇਰਾ ਵੱਡਾ ਭਰਾ ਵਾ ਮੀਤਾ। ਇਹ ਸਾਡੀ ਪਰਿਵਾਰਾਂ ਦੀ ਸਾਂਝ ਆ।
ਜੀ।
ਇੱਕ ਸਾਂਝ ਵੈਸੇ ਹੁੰਦੀ, ਇੱਕ ਹੁੰਦੀ ਖਾਨਦਾਨੀ ਸਾਂਝ, ਜਿਹ ਚ ਪਿਓ ਦਾਦਿਆਂ ਦੀ ਸਾਂਝ ਹੁੰਦੀ।
ਬਿਲਕੁਲ।
ਇਹ ਉਹਦੇ ਗ੍ਰਹਿ ਵਿਖੇ ਅੱਜ ਇਹ ਚਿੱਠੀ ਦਿੱਤੀ ਗਈ ਹੈ। ਇੱਕ ਹਿਸਾਬ ਦਾ ਅੱਜ ਸਾਡੇ ਇਲੈਕਸ਼ਨ ਦਾ ਬਿਗਲ ਵੱਜ ਚੁੱਕਿਆ ਵਾ।
ਹੂੰ ਮਤਲਬ ਆਪਣਾ ਮੁਹਿੰਮ ਹੈ ਜਿਹੜੀ ਤੁਸੀਂ ਸ਼ੁਰੂ ਕਰ ਦਿੱਤੀ ਹੈ।
ਉਹ ਚੱਲ ਪਈ ਕਰਤੀ ਹੈ ਜੀ ਸ਼ੁਰੂ।
ਜੀ ਜੀ।
ਟਿਕਟ ਸਾਨੂੰ ਸਤਾਈ ਜਨਵਰੀ ਚ ਦੇਣ, ਟਿਕਟ ਸਾਨੂੰ ਛੱਬੀ ਦਸੰਬਰ ਚ ਦੇਣ, ਟਿਕਟ ਸਾਨੂੰ ਨਵੰਬਰ ਚ ਦੇਣ, ਪਰ ਸਾਡਾ ਅੱਜ ਤੋਂ ਇਲੈਕਸ਼ਨ ਸ਼ੁਰੂ ਹੋ ਗਿਆ।
ਸੋ ਪਰਮਿੰਦਰ ਡਿੰਪਲ ਜਿਹੜਾ ਮੈਦਾਨ ਦੇ ਵਿੱਚ ਕੁੱਦ ਪਏ ਨੇ, ਉਹਨਾਂ ਨੇ ਕਿਹਾ ਕਿ ਅੱਜ ਤੋਂ ਸਾਡਾ ਜਿਹੜਾ ਅ, ਮੁਹਿੰਮ ਹੈ ਜਿਹੜੀ ਅਸੀਂ ਅ, ਅੱਜ ਖੁੱਲੇ ਤੌਰ ਤੇ ਇਲੈਕਸ਼ਨ ਸਾਡੇ ਲਈ ਸ਼ੁਰੂ ਹੋ ਚੁੱਕੀ ਹੈ। ਪਾਰਟੀ ਹਾਈ ਕਮਾਂਡ ਸਾਨੂੰ ਕਦੋਂ ਟਿਕਟ ਦਿੰਦੀ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਫਿਲਹਾਲ ਤੁਹਾਨੂੰ ਦੱਸ ਦਈਏ, ਇਸ ਵਕਤ ਕੋਕਰੀ ਅ, ਕਲਾਂ ਦੇ ਵਿੱਚ ਅ, ਜਿੱਥੇ ਅ, ਪੰਚਾਇਤੀ ਰਾਜ ਬਲਾਕ ਪ੍ਰਧਾਨ ਦੀ ਦਾ ਨਿਯੁਕਤੀ ਪੱਤਰ ਬਾਈ ਜੀ ਨੂੰ ਸੌਂਪਿਆ ਗਿਆ ਹੈ। ਉੱਥੇ ਹੀ ਤਮਾਮ ਲੀਡਰਸ਼ਿਪ ਹੈ ਜਿਹੜੀ ਅ, ਕੋਕਰੀ ਕਲਾਂ ਦੀ ਇਕਾਈ, ਸਾਰੇ ਮੈਂ ਸਾਰੇ ਚਿਹਰੇ ਤੁਸੀਂ ਦੇਖ ਸਕਦੇ ਹੋ। ਇੱਕ ਵਾਰ, ਅ, ਜਿਹੜਾ ਕੈਮਰਾ ਜ਼ਰੂਰ ਘੁਮਾ ਦਿਓ। ਸੋ ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੋਵੇਗੀ। ਸੋ ਇਸੇ ਤਰ੍ਹਾਂ ਜਿਹੜੀਆਂ ਅ, ਵੱਖ-ਵੱਖ ਸਿਆਸੀ ਪਾਰਟੀਆਂ ਦੀਆਂ ਗਤੀਵਿਧੀਆਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੀ ਪਾਲਿਸੀਆਂ ਲੈ ਕੇ ਆ ਰਹੀਆਂ ਅ, ਪਾਰਟੀਆਂ ਤੁਹਾਡੇ ਲਈ, ਇਹ ਫੈਸਲਾ ਜਿਹੜਾ ਵੋਟਰ ਨੇ ਕਰਨਾ ਹੈ ਕਿ ਕਿਸ ਦੇ ਉੱਪਰ ਜਿਹੜਾ ਜਿੱਤ ਦੀ ਮੋਹਰ ਲਾਉਣੀ ਹੈ, ਉਹ ਵੋਟਰ ਨੇ ਲਾਉਣੀ ਹੈ। ਸਾਡਾ ਕੰਮ ਹੈ ਤੁਹਾਡੇ ਤੱਕ ਹਰ ਖਬਰ ਪਹੁੰਚਾਉਣਾ ਔਰ ਤੁਸੀਂ ਆਪਣੀ ਫੀਡਬੈਕ ਜ਼ਰੂਰ ਦਿੰਦੇ ਰਹਿਣਾ। ਕੈਮਰਾ ਪਰਸਨ ਜਸਪ੍ਰੀਤ ਸਿੰਘ ਸੈਦੋਕੇ ਦੇ ਨਾਲ Real Fact News ਲਈ ਪ੍ਰਦੀਪ ਢਿੱਲੋਂ ਦੀ ਰਿਪੋਰਟ।